ਲਓ ਜੀ, ਸਾਰੇ ਸੰਗਤ ਤਿਆਰ ਆ ਤੇ ਯਾਤਰਾ ਸਾਡੀ ਸਫਲ ਕਰੇ। ਤੇ ਹਾਂਜੀ ਪਿਆਰਿਓ, ਕਿਵੇਂ, ਠੀਕ ਠਾਕ ਹੋ?
ਬਹੁਤ ਵਧੀਆ, ਬਾਬੇ ਦੀ ਕਿਰਪਾ।
ਲਓ ਜੀ, ਆ ਪਿਆਰੇ ਨਾਲ ਚੱਲੇ ਆ ਤੇ ਦੱਸਾਂਗੇ ਤੁਹਾਨੂੰ ਰਾਹ ਜਾ ਕੇ ਵੀ ਕਿੱਥੇ ਯਾਤਰਾ ਕਰਨ ਚੱਲੇ ਆ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਜੋ। ਚਲੋ ਵੀ ਯੋਧਿਓ, ਮਾਰੋ ਸਲਫਾਂ। ਕੋਈ ਨਹੀਂ, ਰਾਹ 'ਚ ਹੋਰ ਲੈ ਲਾਂਗੇ ਐਨਕਾਂ। ਚਲੋ ਬਈ ਐਨਕਾਂ।
ਉਹ ਬੜਾ।
ਲਓ ਜੀ, ਟਾਈਮ 5:30 ਹੀ ਹੋ ਗਏ ਆ, 5 ਦਾ ਦਿੱਤਾ ਸੀ। ਤੇ ਚਲੋ ਬਾਬਾ ਨਾਨਕ ਮਿਹਰ ਕਰੇ। ਲਓ ਜੀ ਮਿੱਤਰੋ, ਪਹਿਲੀ ਸਟੇ ਰਾਹ 'ਚ ਮੁੱਲਾਂਪੁਰ ਕੋਲੇ। ਹੁਣ ਮੁੰਡਿਆਂ ਨੇ ਪੀਣੀ ਚਾਹ ਵੀ ਠੰਡ ਬਹੁਤ ਆ, ਐਂਡ ਹੋਇਆ ਪਿਆ। ਚਲੋ ਵੀ ਯੋਧਿਓ, ਕਾਇਮ?
ਵਧੀਆ।
ਠੰਡ ਤਾਂ ਨਹੀਂ ਲੱਗਦੀ? ਠੰਡ ਤਾਂ ਨਹੀਂ ਲੱਗਦੀ?
ਨਾ ਨਾ, ਠੰਡ ਨੇੜੇ ਕਿੱਥੇ ਆਉਂਦੀ।
ਭਾਫ ਤਾਂ ਨਿਕਲੂਗੀ। ਪੀਓ ਘੁੱਟ ਘੁੱਟ ਮਿੱਤਰੋ। ਠੰਡ ਲੱਗਦੀ ਆ? ਜਾਨ ਉਹ ਜਾਨ।
ਸਾਰੇ ਵੇਖ ਸਕਦੇ।
ਹਾਂ, ਮੈਂ ਅੱਗੇ ਕਹਿੰਦਾ, ਮੈਂ ਤੂੰ ਸਾਨੂੰ ਇੰਨੇ ਯਾਤਰਾ।
ਇਹ ਦਾਣਾ ਪਾਣੀ ਆ, ਦਾਣਾ।
ਨਹੀਂ, ਆਰ ਕਰਨ ਬਹੁਤ ਵੱਡਾ ਹੁੰਦਾ ਜੀ, ਆਰ ਕਰਨ ਦੀ ਗੱਲ ਹੁੰਦੀ ਹੈ।
ਚਲੋ, ਰਾਜਗੜ੍ਹ ਪਹੁੰਚ ਗਏ ਆ। ਲਵਲੀ ਸਾਡਾ ਕਹਿੰਦਾ ਵੀ ਸਾਲ ਪਿੱਛੋਂ ਆਈਦਾ, ਇੱਥੇ ਹੋ ਕੇ ਹੀ ਜਾਣਾ। ਅਸੀਂ ਤਾਂ ਲੰਘਣ ਨੂੰ ਤਿਆਰ ਸੀ ਸਿੱਧੇ, ਇਹ ਕਹਿੰਦਾ ਵੀ ਸੀਸਿਆਂ ਵਾਲਾ ਗੁਰਦੁਆਰਾ ਵੇਖ ਕੇ ਜਾਣਾ। ਚਲੋ ਕਰਾਉਂਦੇ ਆ ਦਰਸ਼ਨ। ਅੰਦਰ ਵੈਸੇ ਵੀਡੀਓ ਅਲਾਊਡ ਨਹੀਂ, ਬਾਹਰੋਂ ਦਿਖਾ ਦਿੰਦਾ। ਲਓ ਜੀ, ਰਾਜਗੜ੍ਹ ਬਾਬਾ।
ਉਹ ਬਣਾਓ।
ਲਓ ਜੀ, ਗੁਰਦੁਆਰਾ ਮੰਜੀ ਸਾਹਿਬ ਪਹੁੰਚ ਗਏ ਆ ਤੇ ਹੁਣ ਇੱਥੋਂ ਪ੍ਰਸ਼ਾਦਾ ਪਾਣੀ ਲਿਆ ਆਪਾਂ ਛਕ ਤੇ ਹੁਣ ਅੱਗੇ ਚਾਲੇ ਪਾਉਂਦੇ ਆ ਖੰਨਾ, ਅੰਬਾਲਾ ਤੇ ਉਹਦੇ ਬਾਅਦ ਹਿਮਾਚਲ ਚ ਐਂਟਰ ਕਰ ਜਾਂਗੇ ਤੇ ਫਿਰ ਦੱਸਾਂਗੇ ਅੱਗੇ ਜਾ ਕੇ ਵੀ ਆਪਾਂ ਕਿੱਥੇ ਜਾਣਾ। ਤੇ ਬਾਕੀ ਖੈਰ ਸੁੱਖ ਆ, ਚੜ੍ਹਦੀ ਕਲਾ ਚ ਆ। ਆ ਜਾਓ ਫਿਰ ਅੱਗੇ ਜਾ ਕੇ ਮਿਲਦੇ ਆ। ਇਹ ਆ ਜੀ ਗੁਰਦੁਆਰਾ ਮੰਜੀ ਸਾਹਿਬ, ਮੇਨ ਰੋਡ ਦੇ ਉੱਪਰ ਹੀ ਆ। ਲਓ ਜੀ, ਪਹੁੰਚ ਗਏ ਸ਼ੰਭੂ ਬਾਰਡਰ ਤੇ ਆਹ ਲੱਗਾ ਆਪਣਾ ਕਿਸਾਨੀ ਧਰਨਾ। ਇੱਥੋਂ ਲੰਘਦੇ ਸੀ ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾ ਦਈਏ ਬਈ ਕਿਸਾਨੀ ਮੋਰਚਾ। ਲਓ ਜੀ, ਸ਼ੰਭੂ ਬਾਰਡਰ ਤੇ ਕਿਸਾਨ ਪੂਰੇ ਡਟੇ ਆ। ਇੱਧਰ ਅਸੀਂ ਕਿਹਾ ਚਲੋ ਚਾਹ ਪੀ ਲਈਏ। ਲਵਲੀ ਕਹਿੰਦਾ ਚਾਹ ਪੀਣੀ ਹੈ, ਚਲੋ ਪੀਨੇ ਬਾਬਿਆਂ ਕੋਲੋਂ ਚਾਹ। ਲਓ ਜੀ, ਮੋਰਚਾ ਪੂਰਾ ਚੜ੍ਹਦੀ ਕਲਾ ਚ। ਲੱਸੀ ਨਹੀਂ ਪੀਣੀ ਅਸੀਂ, ਚਾਹ ਪੀਣੀ। ਲਓ ਜੀ, ਰਾਹ ਵੇਖੋ ਜਿਹੜਾ ਸ਼ਾਰਟਕਟ ਆ, ਕਿੱਡਾ ਭੈੜਾ। ਆ ਗਿਆ। ਸ਼ੰਭੂ ਆ, ਸ਼ੰਭੂ ਬਾਰਡਰ। ਲਓ ਜੀ, ਇੱਧਰ ਦੀ ਜਾਣਾ ਪੈਣਾ। ਬੰਦੇ ਆ ਗਏ ਸਾਡੇ ਮਗਰ। ਹਾਂ।
ਲਓ ਵੀ ਮਿੱਤਰੋ, ਥੋੜ੍ਹੀ ਜਿਹੀ ਵਾਟ ਰਹਿ ਗਈ ਬਾਕੀ, ਤੇ ਬਾਕੀ ਰਾਹ 'ਚ ਤੁਸੀਂ ਬੋਰਡ ਦੇਖ ਹੀ ਲਿਆ ਵੀ ਕਿੱਥੇ ਚੱਲੇ ਆ। ਤੇ ਹੁਣ ਕੱਪ ਕੱਪ ਪੀਨੇ ਆ ਚਾਹ। ਲੈ ਵੀ ਚਾਹ ਵੀ ਆ ਗਈ। ਕਿਵੇਂ ਬੰਦੇ ਵਿਆ?
ਠੀਕ ਆ।
ਸੈੱਟ ਆ?
ਵਧੀਆ, ਬਾਬੇ ਦੀ ਮਿਹਰ ਆ ਯਾਰ।
ਚੜ੍ਹਦੀ ਕਲਾ ਪੂਰੀ।
ਜਮਾਂ ਚੜ੍ਹਦੀ ਕਲਾ, ਗੱਲਾਂ ਕਿਹੜੀਆਂ ਕਰਦਾ।
ਕਿਉਂ?
ਐ ਬੜੀ ਵੀ ਪੱਗ ਓਏ,
ਬਾਬੇ ਦੇ ਆਸਰੇ ਨਾਲ।
ਐਂ ਕਰਦਾ।
ਪੱਗ ਐ ਬੜੀ ਮੈਂ ਬਰਾਤ।
ਉਹ ਫਿਰ ਘੱਟਾ ਮਿੱਟੀ ਦਾ ਚੜ੍ਹੀ ਜਾਂਦਾ।
ਹੈਂ? ਬਿਨਾਂ ਕਰਮਾਂ ਤੋਂ ਕੁਛ ਨਹੀਂ ਕਿਸੇ ਨੂੰ
ਨਹੀਂ ਮਿਲਦਾ, ਨਹੀਂ ਮਿਲਦਾ, ਨਹੀਂ ਮਿਲਦਾ। ਲਓ ਵੀ 1:30 ਵੱਜ ਗਿਆ।
ਮਾਲਕ ਆਪੇ।
ਬਸ 1 ਘੰਟੇ ਦੀ ਵਾਟ ਰਹਿ ਗਈ ਆ। ਸਾਹਮਣੇ ਪਹਾੜ ਦਿਸਣ ਲੱਗ ਪਏ ਆ। ਤੁਹਾਨੂੰ ਹੁਣ ਪਹਾੜਾਂ ਦੀ ਸੈਰ ਕਰਾਉਨੇ ਆ। 10 ਰੁਪਏ ਦਾਨ ਕਰੋ ਸਾਨੂੰ, ਅਸੀਂ ਪਹਾੜਾਂ ਦੀ ਸੈਰ ਕਰਨ ਆਏ ਆ। ਕਿ ਨਹੀਂ ਦੇਵਿਆ?
ਸਹੀ ਗੱਲ ਹੈ ਯਾਰ, ਗੱਲ ਕਿਹੜੀ ਹੈ ਯਾਰ।
ਕਿਉਂ?
ਬਾਬੇ ਦੀ ਮਿਹਰ ਹੈ।
ਦੇਵਾ ਪੂਰੀ ਗੱਲ ਕਰਦਾ ਕਿ ਨਹੀਂ? ਲਓ ਜੀ, ਪਹਾੜੀ ਏਰੀਆ ਸ਼ੁਰੂ ਹੋ ਗਿਆ ਤੇ ਆਪਣੀ ਘੰਟੇ ਦੀ ਵਾਟ ਰਹਿ ਗਈ ਆ ਤੇ ਚਾਹ ਪੀ ਕੇ ਪਾਤੇ ਆ ਚਾਲੇ। ਤੇ ਚਲੋ ਹੁਣ ਅੱਗੇ ਤੁਹਾਨੂੰ। ਚੜ੍ਹ ਜਾ ਚੜ੍ਹਾਈਆਂ। ਲਓ ਜੀ, ਕੁਛ ਕੁ ਕਿਲੋਮੀਟਰ ਅੱਗੇ ਬਾਕੀ ਆ ਤੇ ਲੋਕੇਸ਼ਨ ਬਾਈ, ਵਿਊ ਆ, ਕਿਆ ਗੱਲਬਾਤ ਆ। ਇੱਥੇ ਹੁਣ ਸਾਹ ਲੈਣ ਲੱਗ ਪਏ ਆ ਤੇ ਐਂ ਸੋਚੀ ਜਾਂਦੇ ਜਿਵੇਂ ਭਲੂਰ ਚ ਆਏ ਹੁੰਦਾ, ਫੇਰ ਕੀ ਹੁੰਦਾ ਬਈ। ਦੇਵਿਆ ਕਿਵੇਂ?
ਬਹਿ ਜਾ, ਬਹਿ ਜਾ।
ਠੀਕ ਆ।
ਕਿਉਂ ਬਈ? ਦਰਖਤ ਆਈ ਨਹੀਂ ਹੋਣੇ ਸੀ ਆਹ।
ਬਹੁਤ ਵਧੀਆ, ਬਹੁਤ ਵਧੀਆ।
ਐ ਯਾਰ ਬੱਬੂ, ਨਜ਼ਾਰਾ ਹੀ ਆ ਗਿਆ।
ਆਉਂਦਾ ਨਾ ਨਜ਼ਾਰਾ ਪੂਰਾ?
ਬੱਬੂ,
ਬਾਈ ਮੇਰਾ ਯਾਰ ਮੁੜਨ ਲੱਗਾ ਸੀ, ਨਹੀਂ ਮੁੜਿਆ ਇਹ। ਤੇ ਕਿਰਪਾ ਕੀਤੀ ਦਾਤੇ ਨੇ, ਦਰਸ਼ਨ ਕੀਤੇ ਨੇ ਇੱਥੇ ਆ ਕੇ।
ਲੈ ਵੀ ਬੰਦੇ ਇੱਥੇ ਆ ਕੇ ਪੂਰੇ ਖੁਸ਼ ਹੋ ਗਏ ਆ। ਹਰਿਆਲੀ ਵੇਖੋ ਤੁਸੀਂ, ਕਿਉਂ? ਆਹ ਚੀਜ਼ਾਂ ਤਾਂ ਫਿਰ ਵੇਖਣੀਆਂ ਪੈਂਦੀਆਂ ਹੀ ਆ, ਫੇਰ ਹੀ ਸਵਾਦ ਆਉਂਦਾ। ਤੇ ਬਾਕੀ ਐਨ ਪੂਰੀ ਘੈਂਟ ਗੱਲਬਾਤ ਹੋਈ ਪਈ ਆ। ਤੇ ਆਪਾਂ ਚੱਲੇ ਆਂ ਸ੍ਰੀ ਪਾਉਂਟਾ ਸਾਹਿਬ ਤੇ ਦਰਸ਼ਨ ਤੁਹਾਨੂੰ ਕਰਾਉਂਦੇ ਆ, ਜਾ ਕੇ ਪਹੁੰਚਦੇ ਆ। ਅੱਧੇ ਕੁ ਘੰਟੇ ਦੀ ਵਾਟ ਰਹਿ ਗਈ ਆ। ਤੇ ਇੱਥੇ ਦੇਖ ਕੇ ਲੰਘਿਆ ਹੀ ਨਹੀਂ ਗਿਆ। ਮੈਂ ਕਿਹਾ ਥੋੜ੍ਹੇ ਜਿਹੇ ਸ਼ਾਟ ਲੈ ਲਈਏ, ਨਾਲੇ ਦਿਖਾ ਦਈਏ ਤੁਹਾਨੂੰ। ਕਾਲੇ ਅੰਬ ਤੋਂ ਆਪਾਂ ਥੋੜ੍ਹੇ ਕਿਲੋਮੀਟਰ ਹਜੇ ਆਏ ਆ। ਤੇ ਆਹ ਦੇਖੋ ਤੁਸੀਂ ਹਸੀਨ ਕਿਵੇਂ ਇੱਕ ਪਲ। ਤੇ ਇੱਥੇ ਅਸੀਂ ਕਿਹਾ ਚਲੋ ਫੋਟੋ ਫੋਟੋ ਖਿੱਚਦੇ ਆ, ਫਿਰ ਅੱਗੇ ਚੱਲਦੇ ਆ। ਤੇ ਮੈਂ ਕਿਹਾ ਆਨੰਦ ਆਇਆ ਪਿਆ, ਆਨੰਦ, ਨਜ਼ਾਰਾ। ਅਸੀਂ ਤੁਰੇ ਸੀ 5:30 ਵਜੇ ਤੇ ਹੁਣ 2 ਵੱਜ ਗਏ ਆ, ਕਾਫੀ ਟਾਈਮ ਲੱਗ ਗਿਆ। ਤੇ ਹਾਂਜੀ, ਇੱਧਰ ਫੋਟੋ ਸ਼ੂਟ ਹੋਈ ਜਾਂਦੀ, ਫੋਟੋ ਸ਼ੂਟ। ਸਕੂਨ ਹੈ ਬਾਈ ਇੱਧਰ, ਸੱਚੀ ਨਜ਼ਾਰਾ ਆ ਗਿਆ, ਹਰਿਆਲੀ, ਸ਼ਾਂਤੀ, ਸਕੂਨ ਵੇਖ ਕੇ।
ਵਾਕਈ ਮੇਰੇ ਦਸਵੇਂ ਪਾਤਸ਼ਾਹ ਦਾ ਇਹੋ ਜਿਹੀਆਂ ਜਗ੍ਹਾ ਤੇ ਆਏ ਆ, ਕਿੰਨੇ ਭਾਗ ਲਾਏ ਇਹ ਜਗ੍ਹਾ ਨੂੰ। ਆਹ ਦੇਖੋ ਤੁਸੀਂ, ਮੈਂ ਕਹਿੰਦਾ ਵੀਡੀਓ ਦੇਖ ਕੇ ਤੇ ਜਿਹੜਾ ਲਾਈਵ ਦੇਖ ਕੇ ਦੇਖੋਗੇ ਨਾ ਆ ਕੇ, ਕਿਆ ਹਸੀਨ ਨਜ਼ਾਰੇ ਹੀ ਆ ਸੱਚੀ। ਹਨਾ, ਪੂਰੀ ਰੂਹ ਖੁਸ਼ ਹੋ ਗਈ ਵੀ ਸਾਡੀ ਇੱਥੇ ਆ ਕੇ। ਦੇਖੋ ਤੁਸੀਂ, ਵਾਹ, ਹੁੰਦੀ ਰੂਹ ਖੁਸ਼ ਕਿ ਨਹੀਂ ਹੁੰਦੀ? ਕਿੰਨਾ ਸਕੂਨ, ਠੰਡੀ ਹਵਾ। ਸਾਡੇ ਬੰਦੇ ਉਹ ਪਿੱਛੇ ਆਉਂਦੇ ਦੇਵਾਨੰਦ, ਮੈਂ ਨਾ ਨਜ਼ਾਰਾ ਹੀ ਆ ਗਿਆ, ਪੂਰੀ ਹਰਿਆਲੀ। ਇਹੋ ਜਿਹਾ ਨਜ਼ਾਰਾ ਨਹੀਂ ਲੱਭਣਾ ਕਿਤੇ। ਲਓ ਜੀ, ਬਾਬੇ ਦੀ ਕਿਰਪਾ ਨਾਲ ਪਹੁੰਚ ਗਏ। ਲਓ ਜੀ, ਕਰੋ ਦਰਸ਼ਨ। ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਪਾਉਂਟਾ ਸਾਹਿਬ ਪਾਤਸ਼ਾਹੀ ਦਸਵੀਂ ਤੇ 3:30 ਵਜੇ ਪਹੁੰਚ ਗਏ ਟਾਈਮ ਨਾਲ ਤੇ ਬਾਬੇ ਨੇ ਮਿਹਰ ਕੀਤੀ ਹੈ, ਸੁੱਖ ਸੁਖਾਨਾ ਸਾਰੇ ਪਹੁੰਚ ਗਏ ਆ। ਤੇ ਆਜੋ ਹੁਣ ਅੰਦਰ ਚੱਲਦੇ ਆ। ਲਓ ਜੀ, ਸਭ ਤੋਂ ਪਹਿਲਾਂ ਕਿ ਆਪਾਂ ਲੈਣਾ ਸੀ ਕਮਰਾ ਤੇ ਕਮਰਾ ਆਪਾਂ ਨੂੰ ਗਿਆ ਮਿਲ ਨੰਬਰ 16 ਤੇ 1000 ਰੁਪਈਆ ਕਿਰਾਇਆ ਬਈ। ਤੇ ਏਸੀ ਵਾਲਾ ਇੱਥੇ 1000 ਚ ਮਿਲਦਾ ਤੇ ਬਿਨਾਂ ਏਸੀ ਤੋਂ 500 ਚ। ਲਓ ਵੀ ਮਿੱਤਰੋ, ਦਿਖਾਉਂਦੇ ਆ ਅੰਦਰ ਜੀ। ਏਸੀ ਸਾਡਾ ਚੱਲ ਪਿਆ। ਆਹ ਦੇਖ ਲਓ ਵੀ 1000 ਰੁਪਈਏ ਚ ਕਮਰਾ, ਦੋ ਇੱਧਰ ਪੈਣਗੇ ਤੇ ਦੋ ਇੱਧਰ। ਤੇ ਬਾਕੀ ਸਹੂਲਤ ਸਾਰੀ ਆ, ਪਰਦੇ ਪੁਰਦੇ ਲੱਗੇ ਆ ਤੇ ਪੱਖਾ ਵੀ ਲੱਗਿਆ ਤੇ ਇੱਧਰ ਦੋ ਕੁਰਸੀਆਂ ਵੀ ਆ, ਨਾਲ ਮੇਜ਼ ਵੀ ਆ, ਗਲਾਸ ਵੀ ਆ। ਤੇ ਆਹ ਦੋ ਹੈਗੇ ਆ ਸਾਡੇ ਚਾਚੇ ਜਾਨ ਵਾਸਤੇ ਤੇ ਲਵਲੀ ਵਾਸਤੇ ਸਪੈਸ਼ਲ ਅੱਡ ਬੁੱਕ ਆ, ਠੀਕ ਆ ਬਾਈ। ਆ ਦੋ ਬੰਦੇ ਇੱਧਰ ਪੈ ਸਕਦੇ ਆ ਵੀ ਜਿਹਨੂੰ ਠੰਡ ਲੱਗ ਨਹੀਂ, ਇਹ ਵੀ ਠੀਕ ਆ ਵੀ ਜਿਹਨਾਂ ਨੂੰ ਠੰਡ ਲੱਗਦੀ ਮੰਨ ਕੇ ਚੱਲ ਇੱਥੇ ਵੀ ਨਹੀਂ ਮੈਂ ਪੈਣਾ, ਉਹ ਅੱਡ ਪੈ ਸਕਦੇ ਉਹ ਸਾਹਮਣੇ। ਇਹ ਤਾਂ ਅੱਡ ਬਣਾਇਆ, ਉਹਨਾਂ ਨੂੰ ਪਤਾ ਸੀ ਵੀ ਇਹ ਬੰਦੇ ਛੇ ਜਾਣੇ ਆ ਤੇ ਦੋ ਜਾਣੇ ਖਰਾਬ ਕਰਦੇ ਆ। ਆਹ ਬੰਦੇ ਦੋਵੇਂ, ਇਹਨਾਂ ਦੋਵਾਂ ਵਾਸਤੇ ਦਰਸ਼ਨ ਪਾਸੇ ਆ।
ਆਪਾਂ ਪੈਸੇ ਤਾਂ ਹੀ ਲਾਏ ਕਿ ਸਭ ਕੁਝ ਸਾਰੀ ਸਹੂਲਤ।
ਹਾਂ, ਸਹੂਲਤ ਮਿਲੇ। ਹਾਂ, ਨਹੀਂ ਨਹੀਂ, ਵਧੀਆ ਵਧੀਆ, ਪੈਸਾ ਨਾਲ ਲਿਆ ਨਾ, 1000 ਚ ਆਉਂਦਾ ਕੀ ਆ। ਪਾਓ। ਸਾਡੇ ਚਾਚੇ ਜਾਨ ਦੇਖੋ, ਉਹ ਵੀ ਪੈਣ ਲੱਗ ਪਈ ਛੇਤੀ ਆ ਕੇ। ਉਹ ਪ੍ਰਸ਼ਾਦਾ ਛਕਣਾ?
ਹੋਰ ਯਾਰ, ਸਭ
ਚਲੋ ਛਕਦੇ ਆ ਨਾ, ਭੁੱਖ ਲੱਗੀ। ਚੋ ਕੇਰਾਂ ਸਮਾਨ ਰੱਖਿਆ ਗਿਆ ਆਪਣਾ।
ਆਪਾਂ ਹੁਣ ਬੇਫਿਕਰ ਆ।
ਬੇਫਿਕਰ ਆ।
ਆਪਾਂ ਸਾਰੇ ਘਰੇ ਆ ਗਏ।
ਲਓ ਜੀ, ਹੁਣ ਛਕਦੇ ਆ ਪ੍ਰਸ਼ਾਦਾ ਪਾਣੀ ਤੇ ਆਹ ਵਲੌਗ ਜੇ ਪੂਰਾ ਹੋ ਗਿਆ ਤਾਂ ਮੈਂ ਇੱਥੇ ਹੀ ਐਂਡ ਕਰਦਾ ਤੇ ਅਗਲਾ ਵਲੌਗ ਮੈਂ ਫਿਰ ਸ਼ੁਰੂ ਕਰੂੰਗਾ ਤੇ ਆਹ ਵੀਡੀਓ ਨੂੰ ਜਰੂਰ ਐਂਡ ਤੱਕ ਦੇਖਿਆ ਜੋ ਤੇ ਲਾਈਕ ਸ਼ੇਅਰ ਜਰੂਰ ਕਰ ਦਿਆ ਜੋ ਤੇ ਆਹ ਬੰਦਿਆਂ ਦੀ ਸੇਵਾ ਲੇਖੇ ਲਾਵੇ। ਧੰਨ ਭਾਗ ਇਹਨਾਂ ਦੇ ਜਿਹੜੇ ਮੈਨੂੰ ਲੈ ਕੇ ਆਏ ਆ ਤੇ ਜਿਉਂਦੇ ਵਸਦੇ ਰਹੋ ਤੇ ਬਾਕੀ ਅੱਗੇ ਤੁਹਾਨੂੰ ਸਾਰਾ ਦਿਖਾਵਾਂਗੇ। ਧੰਨਵਾਦ।